ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, E T T ਉਨਾਹਠ ਚੁਰਾਨਵੇਂ ਦੇ ਪੇਪਰ ਏ ਬਾਰੇ ਕਈਆਂ ਦੇ ਸਵਾਲ ਆ ਰਹੇ ਨੇ ਬਹੁਤ ਜ਼ਿਆਦਾ। ਮੈਂ ਆਲਰੇਡੀ ਵੀਡੀਓ ਅਪਲੋਡ ਕਰ ਚੁੱਕਿਆ, ਮੈਂ ਫੇਰ ਤੁਹਾਨੂੰ ਕਹਿਣਾ ਚਾਹਾਂਗਾ ਕਿ ਦੇਖੋ, ਸੱਠ ਨੰਬਰ ਵਾਲੇ ਜਿਹੜੇ ਬੱਚੇ ਨੇ ਨਾ, ਉਹ ਓਬਜੈਕਸ਼ਨ ਕਦੇ ਵੀ ਨਾ ਭਰਨ। ਕਿਉਂ? ਕਿਉਂਕਿ ਦੇਖੋ ਜੀ, ਜੇਕਰ ਹੇਰ ਫੇਰ ਹੋਣੀ ਹੁੰਦੀ ਜਦੋਂ ਵੀ ਓਬਜੈਕਸ਼ਨਸ ਤੋਂ ਬਾਅਦ ਜਾਂ Final Answer Key ਜਦੋਂ ਆਉਂਦੀ ਹੈ, ਇੱਕ ਦੋ ਨੰਬਰ ਦੀ ਹੁੰਦੀ ਜ਼ਿਆਦਾਤਰ, ਠੀਕ ਹੈ ਜੀ। ਇਸ ਤੋਂ ਵੱਧ ਨਾ ਘਟਦੇ ਨੇ, ਨਾ ਹੀ ਵੱਧਦੇ ਨੇ, ਠੀਕ ਹੈ ਜੀ। ਤਾਂ ਦੇਖੋ, ਜੇ ਮੰਨ ਕੇ ਚਲੋ ਤੁਹਾਡੇ ਬਾਵਨ, ਤਿਰਵੰਜਾ ਇੱਥੇ ਆਸ-ਪਾਸ ਨੇ, ਫਿਰ ਤੁਸੀਂ ਓਬਜੈਕਸ਼ਨ ਲਾ ਸਕਦੇ ਹੋ। ਹਾਂ, ਫਿਰ ਤੁਹਾਨੂੰ ਲੱਗਦਾ ਵੀ ਹਾਂ, ਇੱਕ ਦੋ ਨੰਬਰ ਉੱਪਰ ਨੀਚੇ ਹੋ ਸਕਦੇ ਆ, ਤਾਂ ਓਬਜੈਕਸ਼ਨ ਲਾ ਸਕਦੇ ਹੋ। ਪਰ ਜੇ ਤੁਹਾਡੇ ਸੱਠ ਪਲੱਸ ਮਾਰਕਸ ਨੇ, ਤਾਂ ਫਿਰ ਤੁਸੀਂ ਕਦੇ ਵੀ ਓਬਜੈਕਸ਼ਨ ਨਾ ਲਾਓ, ਐਵੇਂ ਤੁਹਾਨੂੰ ਕੋਈ ਫਾਇਦਾ ਨਹੀਂਗਾ। ਅਤੇ ਅੱਜ ਇਸ ਦੀ ਆਖਰੀ ਮਿਤੀ ਹੈ, ਠੀਕ ਹੈ ਜੀ। ਅੱਜ ਇਸ ਦੀ ਆਖਰੀ ਮਿਤੀ ਹੈ ਅਤੇ ਇਸ ਆਖਰੀ ਮਿਤੀ ਤੋਂ ਬਾਅਦ ਹੀ ਇਹਦਾ ਫਾਈਨਲ ਰਿਜ਼ਲਟ ਜਾਰੀ ਕੀਤਾ ਜਾਏਗਾ ਪੇਪਰ ਏ ਦਾ। ਦੋਸਤੋ, ਪੇਪਰ ਏ ਦਾ ਮੈਂ ਫਾਈਨਲ ਰਿਜ਼ਲਟ ਦੀ ਗੱਲ ਕਰ ਰਿਹਾ, E T T ਉਨਾਹਠ ਚੁਰਾਨਵੇਂ ਦਾ ਨਹੀਂ। E T T ਉਨਾਹਠ ਚੁਰਾਨਵੇਂ ਦਾ ਰਿਜ਼ਲਟ ਪਹਿਲਾਂ ਹੀ ਆ ਚੁੱਕਿਆ ਹੈ, ਜਿਹੜਾ ਕਿ ਉਹੀ ਮੈਰਿਟ ਰਹੇਗੀ, ਪਰ ਉਹ ਮੈਰਿਟ ਡਾਊਨ ਜਾ ਸਕਦੀ ਜੇਕਰ ਬੱਚਿਆਂ ਕੋਲੋਂ ਪੇਪਰ ਏ ਪਾਸ ਨਾ ਹੋਇਆ, ਕਿਉਂਕਿ ਬਹੁਤ ਸਾਰੀਆਂ ਨਿਊਜ਼ ਸੀਗੀਆਂ ਜਿਹਦੇ ਵਿੱਚ ਕਿ ਕੁਝ ਜਾਅਲੀ ਬੱਚੇ ਪੇਪਰ ਦਿੰਦੇ ਫੜੇ ਗਏ ਨੇ। ਸੋ ਜੇਕਰ ਇਸ ਤਰ੍ਹਾਂ ਦਾ ਰਿਹਾ ਤਾਂ ਬਹੁਤ ਸਾਰੀਆਂ ਸੀਟਾਂ ਖਾਲੀ ਵੀ ਰਹਿ ਸਕਦੀਆਂ ਨੇ। ਪਰ ਜਿਹੜੇ ਇੰਟੈਲੀਜੈਂਟ ਬੱਚੇ ਨੇ, ਜਿਹੜੇ ਮੈਰਿਟ ਲਿਸਟ ਵਿੱਚ ਆਏ ਹੋਏ ਨੇ, ਉਹਨਾਂ ਦਾ ਮੈਨੂੰ ਪੂਰਾ ਭਰੋਸਾ ਹੈ ਕਿ ਉਹ ਪੇਪਰ ਏ ਵੀ ਪਾਸ ਕਰ ਲੈਣਗੇ। ਤੇ ਕੰਗ੍ਰੈਚੁਲੇਸ਼ਨਸ ਇਨ ਐਡਵਾਂਸ ਜਿਨ੍ਹਾਂ ਦਾ ਪੇਪਰ ਸੱਠ ਪਲੱਸ ਨੰਬਰ ਮਾਰਕਸ ਬਣ ਰਹੇ ਨੇ। ਤੇ ਧੰਨਵਾਦ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਦੇ ਲਈ। ਤੁਹਾਨੂੰ ਕੋਈ ਵੀ ਕੁਐਰੀ ਹੋਵੇ ਤੁਹਾਡੀ, ਤਾਂ ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ।